ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ bhana sidhu ਦੇ ਉੱਪਰ ਚੌਥਾ ਮਾਮਲਾ ਦਰਜ ਕੀਤਾ ਗਿਆ। ਦੱਸ ਦਈਏ ਕਿ ਤਿੰਨ ਮਾਮਲੇ ਪਹਿਲਾਂ ਦਰਜ ਕੀਤੇ ਗਏ ਸੀ, ਹੁਣ ਇੱਕ ਹੋਰ ਮਾਮਲੇ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ। bhana sidhu ਦੇ ਉੱਪਰ ਮੋਹਾਲੀ ਦੇ ਵਿੱਚ ਚੌਥਾ ਮਾਮਲਾ ਦਰਜ ਕੀਤਾ ਗਿਆ। ਦੱਸ ਦਈਏ ਕਿ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦੇ ਵਿੱਚ ਰਹਿਣ ਵਾਲੇ bhana sidhu ਲਗਾਤਾਰ ਜੋ ਫਸਦੇ ਹੋਏ ਨਜ਼ਰ ਆ ਰਹੇ ਨੇ। ਪਹਿਲਾਂ ਤਿੰਨ ਮਾਮਲੇ bhana sidhu ਦੇ ਉੱਪਰ ਦਰਜ ਕੀਤੇ ਗਏ ਸੀ। ਪਹਿਲਾਂ ਲੁਧਿਆਣਾ ਦੇ ਵਿੱਚ bhana sidhu ਦੇ ਉੱਪਰ ਮਾਮਲਾ ਦਰਜ ਕੀਤਾ ਜਾਂਦਾ, ਇੱਕ ਏਜੰਟ ਦੇ ਵੱਲੋਂ ਸ਼ਿਕਾਇਤ ਦਿੱਤੀ ਜਾਂਦੀ ਆ, 10,000 ਰੁਪਏ ਮੰਗਣ ਦੇ ਇਲਜ਼ਾਮ ਲਗਾਏ ਜਾਂਦੇ ਆ। ਉਸ ਮਾਮਲੇ ਦੇ ਵਿੱਚ bhana sidhu ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਤੇ ਉਸ ਤੋਂ ਬਾਅਦ ਜਦੋਂ bhana sidhu ਨੂੰ ਜ਼ਮਾਨਤ ਮਿਲਦੀ ਆ ਤਾਂ ਉਸ ਦਿਨ ਇੱਕ ਹੋਰ ਮਾਮਲਾ ਫਿਰ ਪਟਿਆਲਾ ਦੇ ਵਿੱਚ ਜੋ ਦਰਜ ਸੀ, ਉਸ ਦੇ ਵਿੱਚ bhana sidhu ਨੂੰ ਗ੍ਰਿਫਤਾਰ ਕੀਤਾ ਜਾਂਦਾ। ਉੱਥੇ ਹੀ ਇੱਕ ਤੀਜਾ ਮਾਮਲਾ ਅਬੋਹਰ ਦੇ ਵਿੱਚ ਦਰਜ ਹੋਇਆ ਸੀ ਤੇ ਅੱਜ ਪਟਿਆਲਾ ਅਦਾਲਤ ਦੇ ਵਿੱਚ ਜਦੋਂ ਪੇਸ਼ੀ ਹੁੰਦੀ ਆ ਤਾਂ ਉਸ ਤੋਂ ਬਾਅਦ ਮੋਹਾਲੀ ਪੁਲਿਸ ਦੇ ਵੱਲੋਂ bhana sidhu ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ। ਤਾਂ ਦੱਸ ਦਈਏ ਕਿ ਮੋਹਾਲੀ CIA staff ਦੇ ਵੱਲੋਂ bhana sidhu ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਤਾਂ ਇਸ ਸਮੇਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਮੋਹਾਲੀ ਪੁਲਿਸ ਦੇ ਵੱਲੋਂ bhana sidhu ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਚੌਥਾ ਮਾਮਲਾ bhana sidhu ਦੇ ਉੱਪਰ ਦਰਜ ਕੀਤਾ ਗਿਆ। ਜੇਕਰ ਅੱਜ ਦੀ ਗੱਲ ਕਰੀਏ ਤਾਂ ਅੱਜ ਉਹਨਾਂ ਦੇ ਪਿੰਡ ਵਿੱਚ ਇੱਕ ਵੱਡਾ ਇਕੱਠ ਵੀ ਰੱਖਿਆ ਗਿਆ ਸੀ, ਜਿੱਥੇ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਸੀ। ਤਾਂ ਇਸ ਮਾਮਲੇ ਦੇ ਉੱਪਰ ਜ਼ਿਆਦਾ ਜਾਣਕਾਰੀ ਦੇਣ ਲਈ ਸਾਡੇ ਨਾਲ ਪੱਤਰਕਾਰ ਗੁਰਦੀਪ ਬੈਨੀਪਾਲ ਜੁੜ ਚੁੱਕੇ ਨੇ ਮੋਹਾਲੀ ਤੋਂ। ਜੀ ਗੁਰਦੀਪ ਜੀ, ਕੀ ਇਨਫੋਰਮੇਸ਼ਨ ਮਿਲੀ ਹੈ?
ਜੀ ਬਿਲਕੁਲ, ਦੇਖੋ ਸੁਪ੍ਰੀਤ ਜੀ, ਪਿਛਲੇ ਕਈ ਦਿਨਾਂ ਤੋਂ ਲਗਾਤਾਰ bhana sidhu ਸੁਰਖੀਆਂ ਛਾਇਆ ਹੋਇਆ, ਜਿੱਥੇ ਪਹਿਲਾਂ 10,000 ਰੁਪਏ ਜਬਰਨ ਵਸੂਲੀ ਇੱਕ ਟਰੈਵਲ ਏਜੰਟ ਵੱਲੋਂ ਮਾਮਲਾ ਦਰਜ ਕੀਤਾ ਗਿਆ ਸੀ, ਉਹ ਹਲੇ ਉਸ ਮਾਮਲੇ ਜ਼ਮਾਨਤ ਤੋਂ ਬਾਹਰ ਆਇਆ ਸੀ, ਤਾਂ ਉਸ ਤੋਂ ਬਾਅਦ ਚੈਨੀ ਚੋਰੀ ਦਾ ਦੋਸ਼ ਲੱਗਿਆ ਤੇ ਹੁਣ ਪੁਲਿਸ ਵੱਲੋਂ ਉਹ ਜੇਲ੍ਹ ਜਾਣ ਤੋਂ ਬਾਅਦ ਅੱਜ ਜਿਹੜਾ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਮੋਹਾਲੀ ਕੋਰਟ 'ਚ ਪੇਸ਼ ਕੀਤਾ ਗਿਆ, ਜਿੱਥੇ ਇੱਕ ਟਰੈਵਲ ਏਜੰਟ ਦੀ ਸ਼ਿਕਾਇਤ ਦੇ ਉੱਤੇ ਥਾਣਾ ਫੇਸ 1 ਦੇ ਵਿੱਚ ਜਿਹੜਾ bhana sidhu ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਸੀ, ਪਰ ਫਿਲਹਾਲ ਉਹਨਾਂ ਨੂੰ ਹੁਣ ਪੁਲਿਸ ਨੇ 2 ਦਿਨ ਤੇ ਰਿਮਾਂਡ ਤੇ ਲੈ ਲਿਆ ਗਿਆ।
ਜੀ ਜੀ
ਸੁਪ੍ਰੀਤ ਜੀ, ਇਹ ਵੀ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਮੀਡੀਆ ਨੂੰ ਭਿਣਕ ਤੱਕ ਨਹੀਂ ਲੱਗਣ ਦਿੱਤੀ ਗਈ। ਜਿਉਂ ਅਸੀਂ ਜਦੋਂ ਕੋਰਟ ਦੇ ਵਿੱਚ ਪਹੁੰਚੇ ਤਾਂ ਪੂਰਾ ਜਿਹੜਾ ਹਾਲ ਆ ਉਹ ਖਾਲੀ ਕਰ ਲਿਆ ਗਿਆ, ਮੀਡੀਆ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ, ਤੇ ਫਿਰ ਬਾਅਦ ਦੇ ਵਿੱਚ ਚੁੱਪ ਚਪੀਤੇ ਬੇਸਮੈਂਟ 'ਚ ਲੈ ਕੇ ਚਲੇ ਗਏ।
ਜੀ
ਤੇ ਜਿਸ ਤੋਂ ਸਪਸ਼ਟ ਪਤਾ ਚੱਲਦਾ ਕਿ ਅੱਜ ਪੁਲਿਸ ਚਾਹੁੰਦੀ ਸੀ ਕਿ ਕਿਤੇ ਨਾ ਕਿਤੇ ਦੁਬਾਰਾ ਕਿਤੇ ਮੀਡੀਆ ਦੇ ਵਿੱਚ bhana sidhu ਸੁਰਖੀਆਂ ਦੇ ਵਿੱਚ ਨਾ ਆਵੇ, ਕਿਉਂਕਿ ਅੱਜ ਵੱਡਾ ਇਕੱਠ ਵੀ bhana sidhu ਦੇ ਹੱਕ ਦੇ ਵਿੱਚ ਹੋਇਆ ਸੀਗਾ।
ਜੀ ਜੀ
ਵੱਡੀ ਗਿਣਤੀ ਕਿਸਾਨ ਤੇ ਜਿਹੜੀ ਆ ਸਮਾਜਿਕ ਜਥੇਬੰਦੀਆਂ ਨੇ ਹਾਅ ਦਾ ਨਾਅਰਾ ਮਾਰਿਆ ਸੀ ਤੇ ਇਹਨਾਂ ਦੀ ਗ੍ਰਿਫਤਾਰੀ ਨੂੰ ਗਲਤ ਦੱਸਿਆ ਸੀ। ਪਰ ਦੂਜੇ ਪਾਸੇ ਪੁਲਿਸ ਲਗਾਤਾਰ bhana sidhu ਤੇ ਸ਼ਿਕੰਜਾ ਜਿਹੜਾ ਕੱਸਦੀ ਜਾ ਰਹੀ ਆ ਤੇ ਜਾਣਕਾਰੀ ਇਹ ਵੀ ਮਿਲੀ ਆ ਕਿ ਹੁਣ ਇਸ ਤੋਂ ਬਾਅਦ ਜੀਰਕਪੁਰ ਦੇ ਵਿੱਚ ਵੀ bhana sidhu ਦੇ ਖਿਲਾਫ ਅਗਲੀ ਕਾਰਵਾਈ ਹੋ ਸਕਦੀ ਆ, ਪਰ ਫਿਲਹਾਲ ਇਹ ਜਿਹੜੀ ਆ ਜਾਣਕਾਰੀ ਸੂਤਰਾਂ ਦੇ ਅਨੁਸਾਰ।
ਜੀ
ਜੀ
ਜੀ ਗੁਰਦੀਪ ਜੀ, ਮਾਮਲੇ ਲੈ ਕੇ ਕੋਈ ਜਾਣਕਾਰੀ ਨਿਕਲ ਪਾਈ ਹੈ ਕਿ ਆਖਰ ਸ਼ਿਕਾਇਤ ਆ ਜਿਹੜੀ ਉਹ ਕਿਸ ਚੀਜ਼ ਦੀ ਦਿੱਤੀ ਗਿਆ? ਜਿਵੇਂ ਪਹਿਲਾਂ ਇੱਕ ਫਿਰੌਤੀ ਦੇ ਇਲਜ਼ਾਮ ਲੱਗੇ ਨੇ ਕਿ ਪੈਸੇ ਮੰਗੇ ਗਏ ਨੇ, ਉਸੇ ਤਰੀਕੇ ਦਾ ਕੋਈ ਇਲਜ਼ਾਮ ਹੈ ਜਾਂ ਕੋਈ ਹੋਰ ਇਲਜ਼ਾਮ ਇੱਥੇ ਲੱਗਿਆ ਜੀ?
ਬਿਲਕੁਲ ਜੀ, ਬਿਲਕੁਲ ਸੇਮ ਉਸੇ ਤਰੀਕੇ ਦੇ ਇਲਜ਼ਾਮ ਨੇ, ਕਿਉਂਕਿ 506 ਜਿਹੜੀ ਧਾਰਾ, ਇਹਦਾ ਵੀ ਜਿਹੜਾ ਮਕਸਦ ਇਹੀ ਹੈ ਕਿ ਜਿਹੜਾ ਦੂਜੇ ਪਾਸੇ ਜਿਹੜੀ ਆ 294 ਜਿਹੜੀ ਆ ਧਾਰਾ ਲਗਾਈ ਗਈ ਆ ਤੇ 387 ਲਗਾਈ ਗਈ ਆ, ਇਹ ਵੀ ਜਬਰਨ ਵਸੂਲੀ।
ਜੀ ਜੀ। ਜੀ।
ਵਸੂਲੀ ਦਾ ਮਤਲਬ ਕਹਿਣ ਦਾ ਭਾਵ ਆ ਕਿ ਇਮੀਗ੍ਰੇਸ਼ਨ ਵੱਲੋਂ ਸੇਮ ਉਹੀ ਜਿਹੜੀ ਆ ਗੱਲ ਕੀਤੀ ਗਈ ਆ ਕਿ ਸ਼ਾਇਦ ਇਸ ਇਮੀਗ੍ਰੇਸ਼ਨ ਦੇ ਨਾਲ ਵੀ ਕਿਸੇ ਏਜੰਟ ਤੋਂ ਜਾਂ ਤਾਂ ਪੈਸੇ ਦਬਾਏ ਹੋਣ ਕਿਸੇ ਪੀੜਤ ਨੂੰ, ਤੇ ਹੋ ਸਕਦਾ ਉਸ ਏਜੰਟ ਨਾਲ ਕੋਈ ਸੰਪਰਕ ਦੇ ਵਿੱਚ ਹੋਇਆ ਹੋਵੇ।
ਜੀ। ਜੀ।
ਤੇ ਹੁਣ ਪੁਲਿਸ ਉਹ ਜਿਹੜਾ ਪੂਰਾ ਜਿਹੜਾ ਖਾਕਾ ਕੱਢ ਰਹੀ ਆ, ਜਾਂ ਇਹ ਕਹਿ ਲਈਏ ਵੀ ਜਿੰਨਾ ਵੀ ਸ਼ਾਇਦ ਭਾਨੇ ਸਿੱਧੂ ਨੇ ਕਿਸੇ ਪੀੜਤਾਂ ਨੂੰ ਪੈਸੇ ਦਵਾਏ ਨੇ ਜਾਂ ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ, ਉਹ ਇਮੀਗ੍ਰੇਸ਼ਨਾਂ ਨੂੰ ਜਿਹੜਾ ਹੁਣ ਇਕੱਠਾ ਕਰ ਰਹੀ ਆ।
ਜੀ।
ਇਹ ਵੀ ਜਾਣਕਾਰੀ ਇੱਕ ਮਿਲੀ ਆ ਸੁਪ੍ਰੀਤ ਜੀ ਕਿ ਅਸੀਂ ਜਦੋਂ ਵੀ ਉਸ ਸ਼ਿਕਾਇਤਕਰਤਾ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜਾਣਕਾਰੀ ਮਿਲੀ ਆ, ਤੇ ਪਹਿਲਾਂ ਸਾਨੂੰ ਇਹ ਕਿਹਾ ਗਿਆ ਸੀ ਕਿ ਸਾਨੂੰ ਤੁਹਾਡੇ ਕੋਲ ਇੱਕ ਅਸੀਂ ਰਿਕਾਰਡਿੰਗ ਦਾ ਵੀਡੀਓ ਬਣਾ ਕੇ ਭੇਜ ਰਹੇ ਹਾਂ, ਪਰ ਹੁਣ ਉਹਨਾਂ ਦਾ ਫੋਨ ਬਿਲਕੁਲ ਜਿਹੜਾ ਬੰਦ ਕਰ ਦਿੱਤਾ ਗਿਆ ਤੇ ਸ਼ਾਇਦ ਪੁਲਿਸ ਨੇ ਦਬਾਅ ਪਾਤਾ ਕਿ ਕਿਸੇ ਵੀ ਤਰ੍ਹਾਂ ਦਾ ਮੀਡੀਆ 'ਚ ਤੁਸੀਂ ਹਲੇ ਬਿਆਨ ਨਹੀਂ ਦੇਣਾ।
ਜੀ। ਜੀ।
ਜਿੱਥੋਂ ਸਪਸ਼ਟ ਪਤਾ ਚੱਲਦਾ ਕਿ ਸ਼ਾਇਦ ਜਿਹੜਾ ਕੰਪਲੇਂਟਡ ਆ ਉਹ ਵੀ ਜਿਹੜਾ ਪੁਲਿਸ ਦੇ ਦਬਾਅ ਦੇ ਵਿੱਚ ਹੁਣ ਚੁੱਪ ਕਰ ਗਿਆ, ਕਿਉਂਕਿ ਹੋ ਸਕਦਾ ਕਿ ਪੁਲਿਸ ਅਗਲੀ ਜਿਹੜੀ ਆ ਕਾਰਵਾਈ ਲਈ bhana sidhu ਨੂੰ ਤਿਆਰ ਕਰਦੀ ਹੋਵੇ, ਤਾਂ ਅਗਲੀ ਜਿਹੜੀ ਆ ਹੋ ਸਕਦਾ ਕੋਈ ਅਗਲੀ ਜਿਹੜੀ FIR ਵੀ ਜਲਦ bhana sidhu ਦੇ ਖਿਲਾਫ ਹੋ ਜਾਵੇ।
ਜੀ। ਜੀ।
ਪਰ ਫਿਲਹਾਲ ਹੁਣ 2 ਦਿਨ ਦੇ ਰਿਮਾਂਡ ਤੇ ਆ, ਹੁਣ 2 ਦਿਨ ਦੇ ਰਿਮਾਂਡ ਤੇ ਬਾਅਦ ਤੇ ਦੇਖਣਾ ਹੋਵੇਗਾ ਕਿ ਪੁਲਿਸ ਇਸ ਮਾਮਲੇ 'ਚ ਕੀ ਖੁਲਾਸੇ ਕਰਦੀ ਹੈ।
ਜੀ, ਧੰਨਵਾਦ ਗੁਰਦੀਪ ਜੀ ਜਾਣਕਾਰੀ ਦੇਣ ਲਈ।
ਜੀ।
ਤਾਂ ਇਸ ਸਮੇਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, bhana sidhu ਦੇ ਉੱਪਰ ਚੌਥਾ ਜਿਹੜਾ ਮਾਮਲਾ ਉਹ ਦਰਜ ਕਰ ਦਿੱਤਾ ਗਿਆ। ਮੋਹਾਲੀ ਦੇ ਵਿੱਚ ਚੌਥਾ ਮਾਮਲਾ ਦਰਜ ਹੋਇਆ। ਦੱਸ ਦਈਏ ਕਿ ਪਟਿਆਲਾ ਤੋਂ ਹੁਣ bhana sidhu ਨੂੰ ਮੋਹਾਲੀ ਲਿਜਾਇਆ ਗਿਆ, ਮੋਹਾਲੀ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ 2 ਦਿਨ ਦੇ ਰਿਮਾਂਡ ਦੇ ਉੱਪਰ bhana sidhu ਨੂੰ ਭੇਜ ਦਿੱਤਾ ਗਿਆ। ਤਾਂ ਲਗਾਤਾਰ bhana sidhu ਦੇ ਉੱਪਰ ਸ਼ਿਕੰਜਾ ਜਿਹੜਾ ਕੱਸਿਆ ਜਾ ਰਿਹਾ। ਤਾਂ ਅੱਜ bhana sidhu ਦੇ ਪਿੰਡ ਦੀ ਜੇਕਰ ਗੱਲ ਕਰੀਏ, ਉੱਥੇ ਇੱਕ ਵੱਡਾ ਇਕੱਠ ਸੱਦਿਆ ਗਿਆ ਸੀ, ਉੱਥੇ ਲੱਖਾ ਸਿਧਾਣਾ ਪਹੁੰਚੇ ਸੀ, ਉੱਥੇ ਹੀ ਜੋ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਹਮਾਇਤ ਦਿੱਤੀ ਗਈ ਸੀ ਤੇ ਹੋਰ ਜੋ ਸਮਾਜਿਕ ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਵੀ ਵੱਡੀ ਗਿਣਤੀ ਦੇ ਵਿੱਚ ਹਮਾਇਤ ਹੈ ਜਿਹੜੀ ਉਹ bhana sidhu ਦੀ ਕੀਤੀ ਗਈ ਸੀ। ਤਾਂ ਲਗਾਤਾਰ ਜਿੱਥੇ ਲੋਕ ਨੇ ਸੋਸ਼ਲ ਮੀਡੀਆ ਦੇ ਉੱਪਰ ਵੀ bhana sidhu ਦੇ ਹੱਕ ਵਿੱਚ ਬੋਲਦੇ ਹੋਏ ਦਿਖਾਈ ਦੇ ਰਹੇ ਨੇ, ਤਾਂ ਉੱਥੇ ਹੀ ਹੁਣ ਇੱਕ ਹੋਰ ਜਿਹੜਾ ਮਾਮਲਾ bhana sidhu ਦੇ ਉੱਪਰ ਇਸ ਵਿਚਕਾਰ ਦਰਜ ਕਰ ਲਿਆ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, bhana sidhu ਦੇ ਉੱਪਰ ਚੌਥਾ ਜਿਹੜਾ ਮਾਮਲਾ ਉਹ ਦਰਜ ਕੀਤਾ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਮੋਹਾਲੀ ਦੇ ਵਿੱਚ ਇਹ ਮਾਮਲਾ ਦਰਜ ਕੀਤਾ ਗਿਆ। ਇਸ ਤੋਂ ਪਹਿਲਾਂ ਪਹਿਲਾ ਮਾਮਲਾ ਲੁਧਿਆਣਾ ਦੇ ਵਿੱਚ ਦਰਜ ਹੁੰਦਾ, ਦੂਜਾ ਜਿਹੜਾ ਮਾਮਲਾ ਉਹ ਪਟਿਆਲਾ ਦੇ ਵਿੱਚ, ਤੀਜਾ ਅਬੋਹਰ ਦੇ ਵਿੱਚ ਤੇ ਚੌਥਾ ਮਾਮਲਾ ਮੋਹਾਲੀ ਦੇ ਵਿੱਚ ਹੁਣ ਦਰਜ ਕੀਤਾ ਗਿਆ ਵਾ। ਤਾਂ ਦੱਸ ਦਈਏ ਕਿ bhana sidhu ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਐਕਟਿਵ ਰਹਿੰਦੇ ਨੇ, ਸੋਸ਼ਲ ਮੀਡੀਆ ਦਾ ਇੱਕ ਚਰਚਿਤ ਚਿਹਰਾ ਨੇ, ਕਿਉਂਕਿ ਬਲੌਗਸ ਵੀ ਉਹਨਾਂ ਦੇ ਵੱਲੋਂ ਬਣਾਏ ਜਾਂਦੇ, ਉੱਥੇ ਹੀ ਕਾਫੀ ਸਾਰੀਆਂ ਫਿਲਮਾਂ ਅਤੇ ਗੀਤਾਂ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਅਦਾਕਾਰੀ ਹੈ ਜਿਹੜੀ ਉਹ ਕੀਤੀ ਗਈ ਹੈ। ਤਾਂ ਇਸ ਕਾਰਨ ਕਾਫੀ ਜ਼ਿਆਦਾ ਚਰਚਾ ਦੇ ਵਿੱਚ bhana sidhu ਰਹਿੰਦੇ ਨੇ। ਜੇਕਰ ਹੁਣ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਏਜੰਟਾਂ ਨਾਲ ਜੁੜੇ ਕਾਫੀ ਮਾਮਲਿਆਂ ਨੂੰ ਲੈ ਕੇ bhana sidhu ਚਰਚਾ ਦੇ ਵਿੱਚ ਰਹੇ ਸੀ। ਬਹੁਤ ਸਾਰੇ ਲੋਕਾਂ ਨੇ bhana sidhu ਦੇ ਕੋਲ ਪਹੁੰਚ ਕੀਤੀ ਸੀ ਅਤੇ ਉਹਨਾਂ ਤੋਂ ਆਪਣੇ ਪੈਸੇ ਆ ਜਿਹੜੇ ਉਹ ਵਾਪਸ ਮੁੜਵਾਉਣ ਦੀ ਅਪੀਲ ਕੀਤੀ ਸੀ, ਜਿਸ ਤੋਂ ਬਾਅਦ bhana sidhu ਦੇ ਵੱਲੋਂ ਬਹੁਤ ਸਾਰੇ ਲੋਕਾਂ ਦੇ ਪੈਸੇ ਆ ਜਿਹੜੇ ਉਹ ਵਾਪਸ ਮੁੜਵਾਏ ਗਏ ਨੇ। ਜਦੋਂ bhana sidhu ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਬਹੁਤ ਸਾਰੇ ਲੋਕ ਸਾਹਮਣੇ ਵੀ ਆਏ ਨੇ, ਜਿਨ੍ਹਾਂ ਨੇ ਆ ਕੇ ਦੱਸਿਆ ਕਿ ਸਾਡਾ 12 ਲੱਖ ਕੋਈ ਕਹਿ ਰਿਹਾ, ਕੋਈ 15 ਲੱਖ ਕਹਿ ਰਿਹਾ, ਕੋਈ 10 ਲੱਖ ਕਹਿ ਰਿਹਾ। ਹਰ ਕੋਈ ਵਿਅਕਤੀ ਆ ਕੇ ਵੱਖੋ ਵੱਖਰੀ ਕੀਮਤ ਜਿਹੜੀ ਇੱਕ ਗਿਣਤੀ ਦੱਸ ਰਿਹਾ ਕਿ ਉਹਨਾਂ ਨੂੰ ਕਿੰਨੇ ਪੈਸੇ ਆ ਜਿਹੜੇ ਉਹ ਵਾਪਸ ਕਰਵਾਏ ਨੇ। ਪਰ ਹੁਣ ਜੇਕਰ ਕਾਰਵਾਈ ਦੀ ਗੱਲ ਕਰੀਏ ਤਾਂ bhana sidhu ਦੇ ਉੱਪਰ ਚੌਥਾ ਜਿਹੜਾ ਮਾਮਲਾ ਉਹ ਦਰਜ ਕਰ ਦਿੱਤਾ ਗਿਆ। ਤਾਂ ਵੱਡੀ ਖਬਰ ਇਸ ਸਮੇਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਉੱਥੇ ਹੀ ਜਦੋਂ ਸ਼ਿਕਾਇਤਕਰਤਾ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇਸ ਸਮੇਂ ਹੁਣ ਉਹਨਾਂ ਦੇ ਨਾਲ ਵੀ ਸੰਪਰਕ ਆ ਜਿਹੜਾ ਉਹ ਨਹੀਂ ਹੋ ਪਾ ਰਿਹਾ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਸਾਡੇ ਸਥਾਨਕ ਪੱਤਰਕਾਰ ਦੇ ਵੱਲੋਂ ਜਦੋਂ ਸ਼ਿਕਾਇਤਕਰਤਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪਹਿਲਾਂ ਉਹਨਾਂ ਨਾਲ ਗੱਲਬਾਤ ਹੋ ਰਹੀ ਸੀ, ਫੋਨ ਪਿਕ ਕਰ ਰਹੇ ਸੀ, ਪਰ ਉਸ ਤੋਂ ਬਾਅਦ ਹੁਣ ਉਹਨਾਂ ਨਾਲ ਕੰਟੈਕਟ ਹੀ ਨਹੀਂ ਹੋ ਪਾ ਰਿਹਾ। ਤਾਂ ਸ਼ਿਕਾਇਤਕਰਤਾ ਦੇ ਨਾਲ ਕੰਟੈਕਟ ਕਰਨ ਦੀ ਜਿੱਥੇ ਕੋਸ਼ਿਸ਼ ਕਰ ਰਹੇ ਹਾਂ, ਉੱਥੇ ਹੀ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ bhana sidhu ਨੂੰ ਇਸ ਸਮੇਂ ਮੋਹਾਲੀ ਦੇ ਵਿੱਚ ਜਿਹੜਾ ਅਦਾਲਤ 'ਚ ਪੇਸ਼ ਕੀਤਾ ਗਿਆ ਸੀ। ਮੋਹਾਲੀ ਅਦਾਲਤ ਦੇ ਵੱਲੋਂ bhana sidhu ਨੂੰ 2 ਦਿਨ ਦੇ ਰਿਮਾਂਡ ਦੇ ਉੱਪਰ ਭੇਜ ਦਿੱਤਾ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ bhana sidhu ਦੇ ਉੱਪਰ ਚੌਥਾ ਜਿਹੜਾ ਮਾਮਲਾ ਦਰਜ ਕਰ ਦਿੱਤਾ ਗਿਆ। ਉੱਥੇ ਹੀ ਇੱਕ ਹੋਰ ਮਾਮਲੇ ਨੂੰ ਲੈ ਕੇ ਵੀ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਸਾਂਝੀ ਕੀਤੀ ਗਿਆ ਕਿ ਸ਼ਾਇਦ ਇੱਕ ਹੋਰ ਮਾਮਲਾ ਇਸ ਤੋਂ ਬਾਅਦ ਜੀਰਕਪੁਰ ਦੇ ਵਿੱਚ ਵੀ ਜੋ ਉਹਨਾਂ ਤੇ ਹੋ ਸਕਦਾ, ਜੀਰਕਪੁਰ ਦੇ ਵਿੱਚ ਵੀ ਕੋਈ ਸ਼ਿਕਾਇਤ ਹੈ ਜਿਹੜੀ ਹੋ ਸਕਦਾ ਕਿ ਪੁਲਿਸ ਨੂੰ ਦਿੱਤੀ ਗਈ ਆ, ਜਿਸ ਦੇ ਉੱਪਰ ਕਾਰਵਾਈ ਹੈ ਜਿਹੜੀ ਉਹ ਹੁੰਦੀ ਹੋਈ ਦਿਖਾਈ ਦੇ ਸਕਦੀ ਆ। ਪਰ ਵੱਡੀ ਖਬਰ ਇਸ ਸਮੇਂ ਇਹ ਹੈ ਕਿ ਮੋਹਾਲੀ ਦੇ ਵਿੱਚ bhana sidhu ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ 2 ਦਿਨ ਦਾ ਰਿਮਾਂਡ ਉਹਨਾਂ ਦਾ ਅਦਾਲਤ ਦੇ ਵੱਲੋਂ ਦਿੱਤਾ ਗਿਆ। ਤਾਂ ਇਸ ਤੋਂ ਪਹਿਲਾਂ ਪਟਿਆਲਾ ਅਦਾਲਤ ਦੇ ਵਿੱਚ ਅੱਜ ਪੇਸ਼ੀ ਹੁੰਦੀ ਆ। ਪਟਿਆਲਾ ਅਦਾਲਤ ਦੇ ਵੱਲੋਂ bhana sidhu ਨੂੰ 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਜਾਂਦਾ, ਪਰ ਉਸ ਤੋਂ ਬਾਅਦ ਮੋਹਾਲੀ ਪੁਲਿਸ ਦੇ ਵੱਲੋਂ bhana sidhu ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਤੇ ਮੋਹਾਲੀ ਪੇਸ਼ ਕਰਕੇ ਉਹਨਾਂ ਦਾ 2 ਦਿਨ ਦਾ ਜਿਹੜਾ ਰਿਮਾਂਡ ਆ ਉਹ ਹਾਸਲ ਕੀਤਾ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ bhana sidhu ਦੇ ਉੱਪਰ ਲਗਾਤਾਰ ਕਾਰਵਾਈ ਆ ਜਿਹੜੀ ਹੁੰਦੀ ਹੋਈ ਦਿਖਾਈ ਦੇ ਰਹੀ ਆ। ਤਾਂ ਇਸ ਸਮੇਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ bhana sidhu ਦੇ ਉੱਪਰ ਚੌਥਾ ਜਿਹੜਾ ਮਾਮਲਾ ਉਹ ਦਰਜ ਕਰ ਦਿੱਤਾ ਗਿਆ। ਮੋਹਾਲੀ ਦੇ ਵਿੱਚ ਚੌਥਾ ਮਾਮਲਾ ਦਰਜ ਹੋਇਆ। ਪਹਿਲੇ ਮਾਮਲੇ ਦੀ ਜੇਕਰ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ ਪਹਿਲਾ ਮਾਮਲਾ ਦਰਜ ਕੀਤਾ ਗਿਆ ਸੀ, ਇੱਕ ਏਜੰਟ ਦੇ ਵੱਲੋਂ 10,000 ਰੁਪਏ ਮੰਗਣ ਦੇ ਇਲਜ਼ਾਮ ਲਗਾਏ ਗਏ ਸੀ। ਫਿਰ ਪਟਿਆਲਾ ਦੇ ਵਿੱਚ ਇੱਕ ਲੁੱਟ ਖੋਹ ਦਾ ਮਾਮਲਾ ਦਰਜ ਕੀਤਾ ਗਿਆ ਸੀ। ਉਸ ਤੋਂ ਬਾਅਦ ਅਬੋਹਰ ਦੇ ਵਿੱਚ ਮਾਮਲਾ ਦਰਜ ਕੀਤਾ ਜਾਂਦਾ ਤੇ ਹੁਣ ਚੌਥਾ ਮਾਮਲਾ ਜਿਹੜਾ ਉਹ ਮੋਹਾਲੀ ਦੇ ਵਿੱਚ ਦਰਜ ਕੀਤਾ ਗਿਆ। ਤੇ ਇਸ ਤੋਂ ਬਾਅਦ ਇੱਕ ਹੋਰ ਮਾਮਲਾ ਜੀਰਕਪੁਰ ਦੇ ਵਿੱਚ ਵੀ ਜਿਹੜਾ ਦਰਜ ਹੋ ਸਕਦਾ, ਸੂਤਰਾਂ ਦੇ ਹਵਾਲੇ ਤੋਂ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ।